Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਸੋ ਇਸ ਟਾਈਮ ਅਸੀਂ ਖੜੇ ਘੱਗੇ ਅਨਾਜ ਮੰਡੀ ਦੇ ਵਿੱਚ, ਜਿੱਥੇ ਕਿ ਅੱਜ ਆਪਾਂ ਕਹਿ ਦਈਏ ਇੱਕ ਅਕਤੂਬਰ ਨੂੰ ਜੋ ਮੰਡੀ ਦੀ ਬੋਲੀ ਕੀਤੀ ਗਈ ਹੈ। ਸੋ ਇੱਥੇ ਵਿਸ਼ੇਸ਼ ਤੌਰ ਤੇ ਅ, ਪਾਤੜਾਂ ਦੇ ਚੇਅਰਮੈਨ ਮਹਿੰਗਾ ਬਰਾੜ ਜੀ, ਐਮਐਲਏ ਸਾਹਿਬ ਦੇ ਬੇਟੇ, ਸਪੈਸ਼ਲ ਤੌਰ ਤੇ ਇੱਥੇ ਦੀ ਸਮੁੱਚੀ ਟੀਮ ਨਾਲ ਜੋ ਪਹੁੰਚੇ ਨੇ। ਸੋ ਇੱਥੇ ਦੇ ਪ੍ਰਧਾਨ ਜੋ ਚਮਨ ਲਾਲ ਕਲਵਾਣੂ ਜੀ, ਉਹਨਾਂ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ ਕਿ ਕੀ ਸਿਸਟਮ ਇੱਥੇ, ਕੀ ਜੋ ਰੂਲ ਰੈਗੂਲੇਸ਼ਨਸ ਬਣਾਏ ਗਏ ਨੇ। ਸੋ ਮੈਂ ਸ- ਕਿਸਾਨਾਂ ਵੀਰਾਂ ਨੂੰ ਵੀ ਇਹੀ ਕਹਿਣਾ ਚਾਹੂੰਗੀ, ਜੋ ਪਰਾਲੀ ਨੂੰ ਆਪਾਂ ਕਹਿ ਦਈਏ ਜੋ ਅੱਗ ਲਗਾਈ ਜਾਂਦੀ ਹੈ, ਉਹ ਤੇ ਵੀ ਰੋਕਥਾਮ ਕੀਤੀ ਗਈ ਹੈ। ਸੋ ਮੋਇਸਚਰ ਦਾ ਵੀ ਇੱਥੇ ਕੀਤਾ ਗਿਆ ਉਹਨਾਂ ਨੇ। ਸੋ ਇਹ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਸੋ ਉਹਨਾਂ ਨੇ ਰੂਲ ਰੈਗੂਲੇਸ਼ਨ ਰੱਖੇ ਹੋਏ ਨੇ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਹਰ ਜਾਣਕਾਰੀ ਸਾਂਝੀ ਕਰ ਸਕਾਂ Patiala Fast News ਦੇ ਨਾਲ।
ਸੋ ਤੁਸੀਂ ਇਸ ਟਾਈਮ ਦੀਆਂ ਘੱਗਾ ਅਨਾਜ ਮੰਡੀ ਦੀ ਤਸਵੀਰਾਂ ਜੋ ਦੇਖ ਸਕਦੇ ਹੋ ਕਿ ਅੱਜ ਇੱਕ ਅਕਤੂਬਰ ਤੋਂ ਜੋ ਬੋਲੀ ਸ਼ੁਰੂ ਹੋ ਚੁੱਕੀ ਹੈ। ਸਪੈਸ਼ਲ ਤੌਰ ਤੇ ਸਾਡੇ ਘੱਗੇ ਦੇ ਪ੍ਰਧਾਨ ਚਮਨ ਲਾਲ ਕਲਵਾਣੂ ਜੀ, ਪਤੜਾ ਤੋਂ ਚੇਅਰਮੈਨ ਮਹਿੰਗਾ ਬਰਾੜ ਜੀ ਤੇ ਐਮਐਲਏ ਸਾਹਿਬ ਦੇ ਬੇਟੇ ਸਪੈਸ਼ਲ ਤੌਰ ਤੇ ਇੱਥੇ ਆਪਣੀ ਸਮੁੱਚੀ ਟੀਮ ਨਾਲ ਜੋ ਪਹੁੰਚੇ ਨੇ।
ਆਈ ਹੈ, ਜਿਹਦਾ ਮੋਇਸਚਰ ਵੀ ਠੀਕ ਆਇਆ ਚੌਦਾਂ, ਅਤੇ ਉਹਦੇ ਬਾਰੇ ਬੜੀ ਖੁਸ਼ੀ ਦੀ ਗੱਲ ਹੈ। ਅਤੇ ਜਿਹੜੀ ਉਹ ਸਰਕਾਰੀ ਖਰੀਦ ਹੈ ਪਿਛਲੇ ਸ- ਤਰੀਕ ਸੋਲਾਂ ਤਰੀਕ ਤੋਂ ਸ਼ੁਰੂ ਸੀ, ਪਰ ਥੋੜ੍ਹੀ ਲੇਟ ਹੋਣ ਕਰਕੇ ਫਸਲ ਸਰਕ ਜਿਹੜੀ ਜੀਰੀ ਹੁਣ ਆਉਣ ਲੱਗੀ ਹੈ, ਅਤੇ ਬਾਕੀ ਪ੍ਰਾਈਵੇਟ ਬੋਲੀ ਜਿਹੜੀ ਕਾਫੀ ਦਿਨਾਂ ਤੋਂ ਚੱਲ ਰਹੀ ਹੈ। ਅਤੇ ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਕਿਸਾਨ ਵੀਰਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ ਮੰਡੀ 'ਚ, ਆੜ੍ਹਤੀ ਭਰਾਵਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ, ਕਿਉਂਕਿ ਸਾਰੇ ਪ੍ਰਬੰਧ ਸਫਾਈ ਦੇ, ਲਾਈਟਾਂ ਦੇ ਸਾਰੇ ਪ੍ਰਬੰਧ ਮੁਕੰਮਲ ਨੇ ਪੂਰੇ। ਅਤੇ ਬ- ਇਹੀ ਬੇਨਤੀ ਕਿਸਾਨਾਂ ਨੂੰ ਵੀ ਸੁੱਕਾ ਅਤੇ ਝੋਨਾ ਲੈ ਕੇ ਆਉਣ ਅਤੇ ਜਿਹੜਾ ਇੱਥੇ ਬੈਠਣਾ ਨਾ ਪਏ, ਤਾਂ ਬਹੁਤ ਵਧੀਆ ਪ੍ਰਬੰਧ ਕਰਕੇ ਸਹੀ ਚੱਲ ਰਿਹਾ।
ਚੇਅਰਮੈਨ ਸਾਹਿਬ, ਜਿਵੇਂ ਆਪਾਂ ਗੱਲ ਕੀਤੀ ਜਾਵੇ ਜਿਹੜਾ ਵੀ ਮੋਇਸਚਰ ਨੂੰ ਲੈ ਕੇ ਥੋੜ੍ਹਾ ਜਿਹਾ ਕਿਸਾਨਾਂ ਨੂੰ ਕੁਝ ਦੱਸਿਆ ਵੀ ਜਾਏ, ਕਿਉਂਕਿ ਜੀ ਕੁਝ ਰਾਤ ਨੂੰ ਵੱਢਣ ਦੇ ਜਿਵੇਂ ਮਸ਼ੀਨਾਂ ਲੱਗਦੀਆਂ ਨੇ, ਉਹਨਾਂ ਬਾਰੇ ਵੀ ਕੋਈ ਦੱਸੋ।
ਹਾਂਜੀ, ਵੀ ਇਹ ਜੀ ਆਪਣਾ ਜਿਹੜਾ ਸਤਾਰਾਂ ਤੋਂ ਮੋਇਸਚਰ ਸਹੀ ਹੋਣਾ ਚਾਹੀਦਾ, ਉਹ ਇਹੀ ਹੈ ਵੀ ਜਿਹੜੀ ਆਪਣੇ ਕਿਸਾਨ ਫਸਲ ਨੂੰ ਚੰਗੀ ਤਰ੍ਹਾਂ ਪੱਕਣ ਦੇਣ ਅਤੇ ਵਧੀਆ ਤਰੀਕੇ ਨਾਲ ਵਢਾਉਣ ਉਹਨੂੰ, ਜਿਹੜਾ ਇੱਥੇ ਆ ਕੇ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਏ। ਹਾਂ, ਅਤੇ ਜਿਹੜਾ ਸਤਾਰਾਂ ਤੋਂ ਮੋਇਸਚਰ ਨੀਚੇ ਆਏਗਾ ਤਾਂ ਉਹ ਇੱਥੇ ਰੁਕਣਾ ਨਹੀਂ ਪਏਗਾ ਉਹਨਾਂ ਨੂੰ, ਨਾਲ ਦੀ ਨਾਲ ਉਹਨਾਂ ਦੀ ਖਰੀਦ ਕੀਤੀ ਜਾਏਗੀ। ਹਾਂ, ਸੁੱਕਾ ਨਾਲ ਦੀ ਨਾਲ ਵਿਹਲਾ ਕੀਤਾ ਜਾਏਗਾ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਏਗੀ। ਅਤੇ ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਆੜ੍ਹਤੀ ਭਰਾਵਾਂ ਨੂੰ ਜਾਂ ਕੋਈ ਕਿਸਾਨ ਭਰਾਵਾਂ ਨੂੰ, ਤਾਂ ਉਹਨਾਂ ਦੇ ਸਹਿਯੋਗ ਲਈ ਅਸੀਂ ਖੜ੍ਹੇ ਹਾਂ ਸਾਰੇ ਹਰ ਟਾਈਮ ਚੌਵੀ ਘੰਟੇ। ਅੱਗ ਲੰਘਣ ਦਾ ਜੀ ਦੇਖੋ, ਇਹ ਜਿਹੜੇ ਹਾਈ ਕੋਰਟ ਦੇ ਸਖਤ ਆਦੇਸ਼ ਆਏ ਨੇ ਸਰਕਾਰ ਨੂੰ, ਉਹਦੇ 'ਤੇ ਥੋੜ੍ਹੀ ਸਖਤੀ ਹੈਗੀ ਹੈ ਜੀ। ਕਿਸਾਨ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਜਿਹੜਾ ਇਸ ਇਹ ਤੋਂ ਆਪਾਂ ਜਿਹੜੇ ਉਹਦੀ ਮਸ਼ੀਨਰੀ ਜਾਂ ਤਾਂ ਇਹਨੂੰ ਵਿੱਚ ਹੀ ਵਾਹਿਆ ਜਾਏ, ਤਾਂ ਜੇ ਕਾਫੀ ਜ਼ਿਆਦਾ ਮਸ਼ੀਨਰੀ ਵੀ ਪ੍ਰੋਵਾਈਡ ਕਰਵਾਈ ਜਾ ਰਹੀ ਹੈ ਵੀ ਇਹਨੂੰ ਜਿਹੜੇ ਅੱਗ ਤੋਂ ਚੱਲ ਬਚਾਅ ਕੀਤਾ ਜਾਏ ਤਾਂ ਬਹੁਤ ਵਧੀਆ।
ਉਹਨਾਂ ਨੂੰ ਖਾਸ ਕਰਕੇ।
ਅਸੀਂ ਕਿਸਾਨ ਭਰਾਵਾਂ ਨੂੰ ਖਾਸ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਆਪਣੇ ਝੋਨੇ ਦੀ ਫਸਲ ਹੈ, ਉਹਨੂੰ ਇੱਕ ਤਾਂ ਦਿਨੇ ਵੱਢਿਆ ਜਾਵੇ ਅਤੇ ਇੱਕ ਤਾਂ ਮੋਇਸਚਰ ਦਾ ਜ਼ਰੂਰ ਧਿਆਨ ਰੱਖਿਆ ਜਾਵੇ, ਕਿਉਂਕਿ ਗਿੱਲੀ ਫਸਲ ਹੈ, ਫਿਰ ਉਹ ਚੱਕਣ ਦੇ ਵਿੱਚ ਦਿੱਕਤ ਆਉਂਦੀ ਹੈ। ਸੋ ਚੇਅਰਮੈਨ ਸਾਹਿਬ ਵੀ ਬੇਨਤੀ ਕਰਕੇ ਗਏ ਆ, ਮੈਂ ਵੀ ਇਹੀ ਬੇਨਤੀ ਕਰਨਾ ਚਾਹੁੰਦਾ ਕਿਸਾਨ ਭਰਾਵਾਂ ਨੂੰ ਕਿ ਜਿਹੜਾ ਝੋਨਾ ਹੈ, ਜਦੋਂ ਤੁਹਾਨੂੰ ਲੱਗੇ ਪੱਕ ਗਿਆ ਵਧੀਆ, ਕਿਉਂਕਿ ਸਾਡੇ ਤੋਂ ਬਿਹਤਰ ਉਹ ਜਾਣਦੇ ਨੇ, ਅਤੇ ਮੋਇਸਚਰ ਹੈ ਜਿਹੜਾ ਉਹ ਸਤਾਰਾਂ ਤੋਂ ਥੱਲੇ ਹੋਵੇ ਤਾਂ ਬਹੁਤ ਵਧੀਆ ਗੱਲ ਹੈ।
ਤੇ ਮੰਡੀਆਂ ਦੇ ਪ੍ਰਬੰਧਾਂ ਨੂੰ ਲੈ ਕੇ ਵੀ ਆਪਾਂ ਜੇ ਤੁਹਾਡੇ ਨਾਲ ਗੱਲ ਕਰੀਏ, ਮੰਡੀ ਦੇ ਪ੍ਰਬੰਧ ਇਸ ਟਾਈਮ ਪੂਰੇ ਮੁਕੰਮਲ ਹੋ ਚੁੱਕੇ ਨੇ, ਕਿਸੇ ਤਰੀਕੇ ਦੀ ਕੋਈ ਸੁਵਿਧਾ ਦਾ ਸਾਹਮਣਾ ਤਾਂ ਨਹੀਂ ਕਰਨਾ ਪਏਗਾ ਕਿਸਾਨਾਂ ਨੂੰ?
ਦੇਖੋ, ਮੰਡੀਆਂ ਦੇ ਪ੍ਰਬੰਧ ਤਾਂ ਪੂਰੇ ਹੈ ਜੀ ਤੇ ਅਸੀਂ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਉਹਨੂੰ ਦੂਰ ਕਰਨ ਲਈ ਤਿਆਰ ਵੀ ਬੈਠੇ ਹਾਂ ਜੀ।
ਤੇ ਜਿਹੜੇ ਸਰ ਕੋਈ ਰਾਤ ਨੂੰ ਮੰਨ ਲਓ ਮਸ਼ੀਨਾਂ ਲੱਗਦੀਆਂ ਨੇ, ਉਹਨਾਂ ਨੂੰ ਵੀ ਕੋਈ ਕਾ- ਕਾਰਵਾਈ ਹੋ ਸਕਦੀ ਉਹਨਾਂ ਦੇ ਉੱਤੇ, ਜਿਹੜੇ ਕਿ ਰਾਤ ਨੂੰ ਜਿਹੜੇ ਝੋਨਾ ਝਾਨਾ ਵਢਾਉਂਦੇ ਆ?
ਦੇਖੋ, ਗੱਲ ਪਤਾ ਕੀ ਹੈ ਜੀ, ਹੁਣ ਕਿਸਾਨਾਂ ਨੇ ਆਪਦੀ ਜਿਹੜੀ ਫਸਲ ਆਪਦੇ ਪੁੱਤਾਂ ਵਾਂਗੂ ਪਾਲੀ ਹੋਈ ਹੈ, ਸੋ ਕੱਟਣ ਵੱਢਣ ਦਾ ਉਹਨਾਂ ਨੂੰ ਹੀ ਪਤਾ ਹੈ। ਪਰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਜੇ ਉਹ ਰਾਤ ਨੂੰ ਵੱਢਣਗੇ ਤਾਂ ਜਿਹੜਾ ਮੌਇਸਚਰ ਹੈ ਉਹ ਜ਼ਿਆਦਾ ਆਏਗਾ। ਸੋ ਇਹੀ ਬੇਨਤੀ ਹੈ ਕਿ ਜਿਹੜੀ ਫਸਲ ਹੈ ਉਹ ਦਿਨੇ ਵੱਢੀ ਜਾਵੇ। ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਦੇਖੋ ਆਪਣੇ ਏਰੀਏ ਦੇ ਵਿੱਚ ਜਿਵੇਂ ਸੀ ਐਨ ਜੀ ਪਲਾਂਟ ਵੀ ਹੈਗਾ, ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਜਿਹੜੀ ਪਰਾਲੀ ਹੈ ਉਹ ਐ ਵੇਸਟੇਜ ਜਾ ਰਹੀ ਹੈ, ਤਾਂ ਤੁਸੀਂ ਜਿਹੜੇ ਬੇਲਰ ਵਾਲੇ ਭਰਾ ਅੱਜ ਕੱਲ੍ਹ ਆਏ ਆ, ਉਹਨੇ ਉਹਨਾਂ ਨੂੰ ਰੁਜ਼ਗਾਰ ਮਿਲੇਗਾ ਕਿ ਤੁਹਾਨੂੰ ਵੀ ਮਾੜਾ ਮੋਟਾ ਜਿਹੜੇ ਪੈਸੇ ਉਹ ਦੇ ਕੇ ਜਾਣਗੇ। ਤਾਂ ਜਿਹੜਾ ਵੀ ਤੁਹਾਨੂੰ ਲੱਗਦਾ ਕੋਈ ਸਟਬਲ ਬਰਨਿੰਗ ਵਾਲਾ, ਤੁਸੀਂ ਨਾ ਉਸ ਪਾਸੇ ਨਾ ਜਾਓ ਤੇ ਜਿੰਨੇ ਵੀ ਆ ਬੇਲਰ ਵਾਲੇ ਭਰਾ ਤੁਰੇ ਫਿਰਦੇ ਆ, ਨਾਲੇ ਇਹਨਾਂ ਨੂੰ ਰੁਜ਼ਗਾਰ ਮਿਲੇਗਾ, ਇਹ ਆਪਦਾ ਜਾ ਕੇ ਸੀ ਐਨ ਜੀ ਨੂੰ ਜਿਹੜੀ ਉਹ ਪਰਾਲੀ ਵੇਚਣਗੇ।
ਧੰਨਵਾਦ। ਚਾਹੋਗੇ ਹੋ ਗਿਆ।
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਵੀ ਸਭ ਤੋਂ ਮੰਡੀ ਦੇ ਪ੍ਰਧਾਨ ਦੇ ਨਾਤੇ ਮੈਂ ਮਹਿੰਗਾ ਸਿੰਘ ਬਰਾੜ ਸਾਹਿਬ ਜੀ ਦਾ ਤੇ ਐਮ ਐਲ ਏ ਸਾਹਿਬ ਦੇ ਬੇਟੇ ਦਾ ਸਰਦਾਰ ਜਗਮੀਤ ਅ, ਗੁਰਮੀਤ ਸਿੰਘ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੇ ਰੁਝੇਵੇਂ 'ਚੋਂ ਹੋ ਕੇ ਹਟ ਕੇ ਇੱਥੇ ਸਾਡੀ ਬੋਲੀ ਕਰਾਈ। ਬਾਕੀ ਗੱਲ ਮੈਂ ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਸੱਕ ਮੈਂ ਕਾਂਗਰਸੀ ਹਾਂ, ਕਿਹੜੀ ਗੱਲ ਸੱਚਾਈ ਕਵਾਂਗਾ। ਤੇ ਇੱਥੇ ਪਹਿਲਾਂ ਐਮ ਐਲ ਏ ਸਾਹਿਬ ਨੇ ਬੜਾ ਕੰਮ ਕੀਤਾ ਸਾਡੇ ਲਈ। ਸਾਡੀ ਕਣਕ ਦੀ ਬੋ ਅ, ਸਭ ਤੋਂ ਪਹਿਲਾਂ ਸਬ ਡਿਵੀਜ਼ਨ ਪਾਤੜਾਂ ਚੋਂ ਸਾਡੀ ਮੰਡੀ ਵਿਹਲੀ ਕਰਾਈ। ਮੈਂ ਤਾਂ ਮੈਂ ਇੰਨੀ thanks ਕਰਦਾ ਜੀ।
ਸਰ ਤੋਂ ਪਹਿਲਾਂ ਅਸੀਂ ਮਾਰਕੀਟ ਕਮੇਟੀ ਚੇਅਰਮੈਨ ਤੇ ਐਮ ਐਲ ਸਾਹਿਬ ਬੇਟੇ ਧੰਨਵਾਦ, ਸਾਡੀ ਮੰਡੀ 'ਚ ਪਹੁੰਚੇ ਨੇ, ਖਰੀਦ ਸ਼ੁਰੂ ਹੋਈ ਹੈ। ਹੁਣ ਚਮਨ ਲਾਲ ਦੀ ਵਧੀਆ ਗੱਲ ਕਹੀ, ਇਹਨੂੰ ਦੋ ਸਾਲ ਹੋਏ ਬਣੇ ਨੂੰ, ਉਹਨਾਂ ਦੇ ਮੰਡੀ 'ਚ ਕੋਈ ਪਿਛਲੇ ਕਣਕ ਦੀ ਬਹੁਤ ਕਟੌਤੀ ਹੈ, ਪਿਛੇ ਕਿਸੇ ਨੂੰ ਕਣਕ ਸਾਰਿਆਂ ਨਾਲੋਂ ਪਹਿਲਾਂ ਘੱਗੇ ਮੰਡੀ ਚੱਕੀ ਗਈ ਹੈ। ਚਲੋ ਉਹਨੇ ਕਿਹਾ ਵੀ ਕਾਂਗਰਸੀ ਹੈਗਾ, ਉਹ ਤਾਂ ਚਲੋ ਪਾਰਟੀ ਦੇ ਉੱਤੇ ਉੱਠ ਕੇ ਉਹਨੇ ਵਧੀਆ ਗੱਲ ਕਰੀ ਹੈ। ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਇਸ ਕਰਕੇ ਮੰਡੀ 'ਚ ਬਹੁਤ ਵਧੀਆ ਚੱਲ ਰਿਹਾ ਕੰਮ ਤੇ ਕਿਸੇ ਦੀ ਕੋਈ ਕੰਪਲੇਂਟ ਨਹੀਂ ਹੈ। ਪੂਰਾ ਪ੍ਰਬੰਧ ਹੈ ਜੀ, ਪੂਰਾ ਪ੍ਰਬੰਧ ਹੈ ਜੀ।
ਪੈਂਹਠ, ਸੱਤਰ, ਪਚੱਤਰ, ਅੱਸੀ, ਪਚਾਸੀ, ਨੱਬੇ ਕਰ ਦੋ, ਨੱਬੇ
ਪੂਰੀ ਹੈ ਮੰਡੀ।
ਪਚਾਸੀ ਦੀ, ਪਚਾਸੀ ਉਹਨਾਂ ਦੇ ਦਿਓ ਫਿਰ। ਪਚਾਸੀ ਉਧਰ ਸ਼੍ਰੀ ਸ਼ਾਮ ਨੂੰ ਜੀ।